ਇਹਨਾਂ ਤੋਂ ਆਪਾਂ 1.25 ਲੱਖ ਦੇ ਜਾਨਵਰ ਆਪਾਂ ਵੇਚਤੇ, ਸੇਲ ਕਰਤੇ। ਤੇ ਜਿਹੜੇ ਆਪਣੇ ਕੋਲੇ ਹੁਣ ਫਿਲਹਾਲ ਉਹਨਾਂ ਚੋਂ ਜਿਹੜੇ ਖੜੇ ਆ, ਉਹ 1.25 ਲੱਖ ਦੇ ਹੀ ਹੁਣ ਹੈਗੇ ਆ।
ਠੀਕ ਹੈ।
8-9 ਹਜ਼ਾਰ ਦੀ ਜਿਹੜੀ ਲੋਕਲ ਬੱਕਰੀ ਸੀ, ਇਹਦਾ ਆਪਾਂ 4 ਤੋਂ 5-5 ਹਜ਼ਾਰ ਦੇ ਆਸ-ਪਾਸ ਸੇਲ ਕਰ ਦਈਦਾ ਸੀ।
4 ਤੋਂ 5 ਹਜ਼ਾਰ ਦੇ ਵਿੱਚ, ਹਨਾ?
ਜਿਵੇਂ ਦੇਖੋ, ਇਹਦੇ ਕੰਨ ਦੇ ਅੰਦਰ ਟੈਗ ਹੈਗਾ, ਟੈਗ ਲੱਗਿਆ ਹੋਇਆ। ਇਸ ਕਰਕੇ ਅਸੀਂ ਨਸਲ ਤੇ ਸੁਧਾਰ ਜਿਵੇਂ ਕਰਨਾ ਸੀ, ਇਸ ਕਰਕੇ ਅਸੀਂ ਇਹਨਾਂ ਤੇ ਇੰਨਾ ਪੈਸਾ ਜਿਹੜਾ ਇਨਵੈਸਟ ਕੀਤਾ।
ਤੇ ਬਾਈ ਜੀ, ਜਿਵੇਂ ਆਪਣੇ ਕੋਲੇ ਆਹ ਬਰੀਡਰ ਆ, ਹਨਾ?
ਹਾਂਜੀ।
ਇਹ ਘੋਨੇ ਵੀ ਹੁੰਦੇ ਆ ਤੇ ਚਿੱਟੀ ਅੱਖ ਵਾਲੇ ਵੀ ਹੁੰਦੇ ਆ।
ਹੂੰ ਹਾਂਜੀ।
ਤੇ ਆਪਾਂ ਫਿਰ ਇਹ ਸਿੰਗਾਂ ਵਾਲਾ ਕਿਉਂ ਲੈ ਕੇ ਆਏ, ਕੀ ਕਾਰਨ ਹੈ ਇਹਦੇ ਪਿੱਛੇ?
ਤੇ ਅਸੀਂ ਹੁਣ ਦੁੱਧ ਦੀ ਜਿਵੇਂ ਅਸੀਂ ਚੁਆਈ ਕਰਨ ਲੱਗ ਗਏ, 3 ਤੋਂ 3.5 ਲੀਟਰ 24 ਘੰਟਿਆਂ ਦਾ ਦੁੱਧ ਹੁੰਦਾ ਸੀ।
ਵੀ ਜਿਹੜੇ ਜਾਨਵਰ ਆਪਾਂ ਮਥੁਰਾ ਤੋਂ ਲੈ ਕੇ ਆਏ ਆ, ਉਹਨਾਂ ਥੱਲੇ ਜਿਹੜਾ ਦੁੱਧ ਆ ਉਹ 3 ਲੀਟਰ ਹੈਗਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਆਂ ਜੀ ਪਿੰਡ 3 BGM ਦੇ ਵਿੱਚ, ਬਾਈ ਕੁਲਦੀਪ ਹੋਰਾਂ ਦੇ ਇਹ goat farm ਦੇ ਵਿੱਚ। ਜਿਵੇਂ ਕਿ ਆਪਾਂ ਖੇਤੀ ਕਰਦੇ ਆਂ, ਖੇਤੀ ਦੇ ਨਾਲ ਨਾਲ ਆਪਾਂ ਕੋਈ ਸਹਾਇਕ ਕਿੱਤਾ ਵੇਖਦੇ ਆਂ, ਉਹਦੇ ਵਿੱਚ ਆਪਾਂ ਨੂੰ ਐਂ ਹੁੰਦਾ, ਆਪਣੇ ਦਿਮਾਗ ਦੇ ਵਿੱਚ ਦੋ ਜਿਹੜੇ ਕੰਮ ਹੈ ਉਹ ਆਉਂਦੇ ਆ, ਹਨਾ। ਪਹਿਲਾ ਕੰਮ ਆਪਣੇ ਆਉਂਦਾ ਦਿਮਾਗ ਦੇ ਵਿੱਚ dairyfarm ਵਾਲਾ, ਫਿਰ ਆਪਣੇ ਆਉਂਦਾ ਵੀ ਆਪਾਂ ਕਿਉਂ ਨਾ ਬੱਕਰੀਆਂ ਰੱਖੀਆਂ ਜਾਣ। ਬਹੁਤ ਸਾਰੇ ਵੀਰ ਸੋਚਦੇ ਆ ਵੀ ਆਪਾਂ ਬੱਕਰੀਆਂ ਰੱਖਾਂਗੇ, ਪਰ ਉਹਨਾਂ ਨੂੰ ਜਾਣਕਾਰੀ ਨਹੀਂ ਹੁੰਦੀ ਵੀ ਇਹ ਕੰਮ ਸ਼ੁਰੂ ਕਿੱਥੋਂ ਕਰਨਾ, ਕਿਹੜੀ ਨਸਲ ਦੀਆਂ ਆਪਾਂ ਬੱਕਰੀਆਂ ਲੈ ਕੇ ਆਉਣੀਆਂ, ਕਿੰਨਾ ਕੁ ਇਹਦੇ ਵਿੱਚ ਖਰਚਾ ਆ ਜਾਊਗਾ ਤੇ ਇਹਦੇ ਵਿੱਚ ਆਪਾਂ ਨੂੰ ਬਚੂਗਾ ਕੀ ਬਚੂਗਾ ਤੇ ਇਹਨਾਂ ਨੂੰ ਆਪਾਂ ਸੇਲ ਕਿਵੇਂ ਕਰਨਾ। ਨਿੱਕੇ ਨਿੱਕੇ ਸਵਾਲ ਹੁੰਦੇ ਆ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਸਕਿਪ ਕਰੇ ਤੋਂ ਬਿਨਾਂ। ਸਭ ਤੋਂ ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਜਿਵੇਂ ਆਪਾਂ ਪਿੰਡ ਤੁਹਾਡਾ ਦੱਸਤਾ ਹਨਾ ਵੀ ਪਿੰਡ ਕਿਹੜਾ, ਤੇ ਆਪਾਂ ਹੁਣ ਬੱਕਰੀਆਂ ਦੇ farm ਦੀ ਗੱਲ ਕਰੀਏ ਵੀ ਇਹ ਕੰਮ ਹੈ ਜਿਹੜਾ ਇਹ ਆਪਾਂ ਕਿਵੇਂ ਸ਼ੁਰੂ ਕੀਤਾ ਸੀ, ਆਪਣੇ ਦਿਮਾਗ 'ਚ ਕਿਵੇਂ ਆਈ ਵੀ ਆਪਾਂ ਇੱਧਰਲੇ ਪਾਸੇ ਜਾਈਏ?
ਹਾਂਜੀ। ਇਹ ਬਾਈ ਜੀ ਆਪਣੇ ਸ਼ੁਰੂ ਤੋਂ ਸੀਗਾ ਵੀ ਖੇਤੀ ਦਾ ਕੰਮ ਸੀ ਆਪਣਾ, ਖੇਤੀ ਦਾ ਕੀਤਾ ਸੀ। ਖੇਤੀ ਦੇ ਨਾਲ ਨਾਲ ਵੀ ਅਸੀਂ ਮਰਬੇ ਦੇ ਆਸ-ਪਾਸ ਸਾਡਾ ਆਪਦਾ ਵਾਹਣ ਸੀ, ਬਾਕੀ ਅਸੀਂ ਠੇਕੇ ਤੇ ਪੈਲੀ ਅਸੀਂ ਲਗਭਗ 2 ਮਰਬੇ ਦੇ ਆਸ-ਪਾਸ ਅਸੀਂ 3 ਮਰਬਿਆਂ ਦੀ ਲਗਭਗ ਵਾਹੀ ਕਰਦੇ ਸੀ। ਉਸ 'ਚ ਲੇਬਰ ਦੀ ਦਿੱਕਤ ਜਾਂ ਕੁਦਰਤ ਦੀਆਂ ਮਾਰਾਂ ਵੀ ਜਿਵੇਂ ਮੌਸਮ ਦੀ ਚੇਂਜਿੰਗ ਹੈ ਜਿਵੇਂ ਆਉਂਦੀ ਹੈ, ਫਿਰ ਉਸ ਕਰਕੇ ਸਾਨੂੰ ਦੋ ਕੰਮ ਵੈਸੇ ਵੀ ਬੰਦੇ ਕੋਲੇ ਹੋਣੇ ਚਾਹੀਦੇ ਆ, ਕੋਈ ਦੋ ਕਿੱਤੇ ਹੋਣ।
ਹੂੰ ਹੂੰ ਠੀਕ ਹੈ ਜੀ। ਹੂੰ
ਤੇ ਸਾਨੂੰ ਅਸੀਂ ਪਹਿਲੇ dairyfarming ਦਾ ਸੋਚਿਆ ਸੀ ਅਸੀਂ, ਉਸ 'ਚ ਵੀ ਲੇਬਰ ਦੀ ਦਿੱਕਤ ਹੈ ਜਾਂ ਖਰਚਾ ਵੀ ਜ਼ਿਆਦਾ ਹੈ ਜਾਂ ਵੱਡਾ ਕੰਮ ਲੱਗਿਆ, ਫਿਰ ਅਸੀਂ ਨਾਲ ਅਸੀਂ ਬੱਕਰੀਆਂ ਦਾ ਸੋਚਿਆ।
ਹੂੰ ਹੂੰ ਹੂੰ
ਠੀਕ ਹੈ, ਵੈਸੇ ਵਧੀਆ ਵਧੀਆ ਹੈਗਾ ਇਹ ਬਾਈ ਜੀ, ਸਾਨੂੰ ਸਸਤਾ ਲੱਗਿਆ, ਛੋਟਾ ਜਾਨਵਰ ਸਾਨੂੰ ਰੱਖ ਰਖਾਵ ਇਹਦਾ ਸੌਖਾ ਲੱਗਿਆ, ਇਸ ਕਰਕੇ ਅਸੀਂ ਇਸ ਕਿੱਤੇ ਨੂੰ ਚੁਣਿਆ।
ਹੂੰ ਹੂੰ ਹੁਣ ਜਿਵੇਂ ਤੁਸੀਂ ਦੱਸਿਆ ਵੀ ਇਹ ਸਾਨੂੰ ਸਸਤਾ ਲੱਗਿਆ ਹਨਾ ਕੰਮ, ਤੇ ਆਪਾਂ ਸ਼ੁਰੂ ਚ ਕਿੰਨੀਆਂ ਬੱਕਰੀਆਂ ਲੈ ਕੇ ਆਏ ਸੀ ਤੇ ਕਿਹੜੀ ਬਰੀਡ ਦੀਆਂ ਲੈ ਕੇ ਆਏ ਸੀ?
ਹੂੰ
ਜਿਵੇਂ ਆਪਣੇ ਦਰਸ਼ਕਾਂ ਦਾ ਸਵਾਲ ਹੁੰਦਾ ਵੀ ਅਸੀਂ ਕਿਹੜੀ ਨਸਲ ਦੀਆਂ ਬੱਕਰੀਆਂ ਲੈ ਕੇ ਆਈਏ ਵੀ ਕੰਮ ਸ਼ੁਰੂ ਕੀਤਾ ਜਾਵੇ ਜਿਨ੍ਹਾਂ ਤੋਂ।
ਇਹ ਬਾਈ ਜੀ ਆਪਾਂ ਨੂੰ ਫਿਲਹਾਲ ਦੇ ਜਿਵੇਂ ਤੁਹਾਨੂੰ ਦੱਸਿਆ ਇਹ ਸਸਤਾ ਕਰਕੇ, ਸਸਤੀ ਕਰਕੇ ਤੇ ਇਹ ਅਸੀਂ ਬਰਬਰੀ ਚੁਣਿਆ ਘੱਟ ਖੁਰਾਕ ਕਰਕੇ, ਤੇ ਲੋਕਲ ਏਰੀਏ 'ਚ ਆਪਾਂ ਜਿਵੇਂ ਪਰਚੇਜ ਕੀਤੀ ਇਹਨੂੰ।
ਲੋਕਲ ਏਰੀਏ ਚੋਂ ਹੀ
ਹਾਂ, 8 ਤੋਂ 10 ਹਜ਼ਾਰ ਦੇ ਭਾਅ 'ਚ ਲਗਭਗ ਸਾਨੂੰ, ਹਾਂਜੀ, 8 ਤੋਂ 10 ਹਜ਼ਾਰ ਦੀ ਰੇਂਜ 'ਚ ਸਾਨੂੰ ਮਿਲ ਗਈ।
ਇੱਕ ਬੱਕਰੀ ਆਪਣੀ। ਹੂੰ ਤੇ ਸ਼ੁਰੂ ਚ ਫਿਰ ਆਪਾਂ ਕਿੰਨੇ ਜਾਨਵਰ ਲੈ ਕੇ ਆਏ ਸੀ? ਤੁਸੀਂ 8 ਤੋਂ 10 ਹਜ਼ਾਰ ਰੁਪਿਆ ਇੱਕ ਬੱਕਰੀ ਦਾ ਰੇਟ ਦੱਸਿਆ ਆਪਾਂ ਨੂੰ, ਹਨਾ?
ਹਾਂਜੀ, ਅਸੀਂ 6-7 ਜਾਨਵਰ ਅਸੀਂ ਲੈ ਕੇ ਆਏ ਸੀ, ਖਰੀਦੇ ਸੀ।
ਵੀ ਆਪਾਂ 70-80 ਹਜ਼ਾਰ ਰੁਪਿਆ ਲਾ ਲਈਏ।
ਹਾਂਜੀ, 70,000 ਰੁਪਈਆ।
ਵੀ 70 ਹਜ਼ਾਰ ਰੁਪਿਆ ਆਪਣੀ ਇਨਵੈਸਟਮੈਂਟ ਹੋ ਗਈ ਸੀ, ਹਨਾ?
ਹਾਂਜੀ, 70,000।
ਤੇ ਫਿਰ ਜਿਹੜੀਆਂ ਬਰੀਡ ਦੀਆਂ ਹੁੰਦੀਆਂ, ਵਧੀਆ ਚੰਗੀ ਨਸਲ ਦੀਆਂ ਹੁੰਦੀਆਂ ਬੱਕਰੀਆਂ, ਉਹ ਆਪਾਂ ਕਦੋਂ ਲੈ ਕੇ ਆਏ ਸੀ ਫਿਰ?
ਹਾਂਜੀ, ਉਹ ਤਾਂ ਜੀ ਅਸੀਂ ਜਿਵੇਂ ਹੁਣ ਸਾਨੂੰ 1.5 ਤੋਂ 2 ਸਾਲਾਂ ਦੇ ਅੰਦਰ ਅੰਦਰ, ਮਈ ਚ 2 ਸਾਲ ਹੋ ਜਾਣਗੇ।
ਹੂੰ
ਤੇ ਹੁਣ ਸਾਡਾ ਮਨ ਬਣਿਆ ਵੀ ਅਸੀਂ ਥੋੜ੍ਹਾ ਜਿਹਾ ਹੋਰ ਸੁਧਾਰ ਕਰੀਏ ਇਸ ਨਸਲ 'ਚ।
ਹੂੰ
ਫਿਰ ਸਾਨੂੰ ਰਿਸਰਚ ਸੈਂਟਰ ਯੂਪੀ ਮਥੁਰਾ, ਹਾਂਜੀ, ਮਥੁਰਾ ਗਏ ਤੇ ਉੱਥੋਂ ਅਸੀਂ 3 ਜਾਨਵਰ ਜਿਹੜੇ ਹੈਗੇ ਆ ਉਹ ਲੈ ਕੇ ਆਏ।
ਮਥੁਰਾ ਚ, ਠੀਕ ਹੈ। ਨਹੀਂ, ਉਹ ਆਪਣਾ ਕਿੰਨਾ ਖਰਚਾ ਆ ਗਿਆ ਸੀ ਫਿਰ?
ਉਹਦਾ ਖਰਚਾ ਜੀ 2 ਬੱਕਰੀਆਂ, ਇੱਕ ਮੇਲ ਹੈ ਬਰੀਡਰ ਜਿਹੜਾ ਲੈ ਕੇ ਆਏ ਹੈ, ਉਸ ਤੇ ਲਗਭਗ 1,16,000 ਦੀ ਸਾਡੀ ਖਰੀਦ ਸੀ।
ਹੂੰ ਹੂੰ ਠੀਕ ਹੈ। ਖਰੀਦ ਸੀ 1,16,000 ਦੀ ਆਪਣੇ ਤਿੰਨ ਨਗਾਂ ਦੀ।
ਹਾਂਜੀ ਹਾਂਜੀ, 3 ਨਗ ਸੀ, ਪਿੱਛੇ 3 ਫੀਮੇਲਾਂ ਸੀ, ਬੱਚੇ ਸੀ।
ਪਿੱਛੇ ਤਿੰਨ ਬੱਚੇ ਵੀ ਸੀਗੇ, ਯਾਨੀ ਕਿ 6 ਨਗ ਹੋ ਗਏ ਫਿਰ।
ਹਾਂਜੀ ਹਾਂਜੀ, ਸੂਈ ਹੋਈਆਂ ਸੀ ਤਾਜ਼ੀਆਂ, ਲਗਭਗ ਹਫਤੇ ਦੇ ਆਸ-ਪਾਸ ਦੀਆਂ ਸੂਈਆਂ ਹੋਈਆਂ ਸੀ।
ਹਾਂ, ਸੂਈ ਵੀ ਸੀਗੀ। ਠੀਕ ਹੈ।
ਤੇ 1,16,000 ਦੀ ਖਰੀਦ ਸੀਗੀ ਤੇ 25,000 ਸਾਡਾ ਗੱਡੀ ਦਾ ਭਾੜਾ ਖਰਚਾ, ਜਿਵੇਂ ਰੋਟੀ ਪਾਣੀ ਦਾ ਸਾਡਾ ਉਹ ਲੱਗ ਗਿਆ ਸੀ।
ਹੂੰ ਨਹੀਂ, ਇਹ ਕਿਹੜੀ ਬਰੀਡ ਦੀਆਂ ਆਪਾਂ ਫਿਰ ਬੱਕਰੀਆਂ ਲੈ ਕੇ ਸੀ?
ਇਹ ਬਰਬਰੀ ਦੀਆਂ ਹੀ ਖਰੀਦੀਆਂ ਸੀ ਜੀ ਉੱਥੇ।
ਬਰਬਰੀ ਦੀਆਂ, ਮਥੁਰਾ ਤੋਂ ਹੀ ਬਰਬਰੀ ਦੀਆਂ ਖਰੀਦੀਆਂ ਸੀ।
ਹਾਂ ਹਾਂਜੀ,
ਤੇ ਜਿਹੜੇ ਆਪਣੇ ਲੋਕਲ ਜਾਨਵਰ ਆ, ਤੁਸੀਂ ਕਿਹਾ ਲੋਕਲ ਆ ਤੇ ਮਥੁਰਾ ਵਾਲੇ ਆ, ਉਹਨਾਂ 'ਚ ਕੀ ਡਿਫਰੈਂਸ ਕੀ ਆ ਵੀ ਆਪਣੇ ਜਾਨਵਰ ਲੋਕਲ ਕਿਹੜੇ ਆ ਤੇ ਮਥੁਰਾ ਵਾਲੇ ਕਿਹੜੇ ਜਾਨਵਰ ਆ ਹੁਣ ਵਿੱਚ ਇਹਦੇ?
ਇਹਨਾਂ ਦਾ ਜੀ ਦੇਖੋ ਜਿਵੇਂ weight
ਹੂੰ
ਦਾ, ਦੁੱਧ ਦਾ,
ਠੀਕ ਹੈ।
ਤੇ ਦੁੱਧ ਲਗਭਗ ਇਹਨਾਂ ਦੇ ਥੱਲੇ ਸਾਡੇ ਦਿੱਕਤ ਆਈ ਇੱਥੇ ਵੀ ਅਸੀਂ ਇਹਨਾਂ ਨੂੰ ਖਾਣ ਪੀਣ ਦੀ ਇੱਥੋਂ ਦਾ ਨਹੀਂ ਸੈੱਟ ਆਇਆ।
ਹੂੰ ਠੀਕ ਹੈ।
ਤੇ
ਨਹੀਂ, ਇਹ ਜਾਨਵਰ ਆਪਣੇ ਮਥੁਰਾ ਦੇ ਆ।
ਹਾਂਜੀ, ਇਹ ਵਾਲੀਆਂ ਜਿਹੜੀਆਂ ਅਸੀਂ ਹੈਗੀਆਂ ਰਿਸਰਚ ਸੈਂਟਰ ਯੂਪੀ ਮਥੁਰਾ 'ਚ, ਉੱਥੋਂ ਲਿਆਂਦੇ ਹੋਏ ਆ 3 ਜਾਨਵਰ।
ਠੀਕ ਹੈ, ਠੀਕ ਹੈ। ਹੂੰ ਤੇ ਆਪਣੇ ਜਿਹੜੇ ਲੋਕਲ ਜਾਨਵਰ ਆ ਹੁਣ ਤੁਸੀਂ ਦੱਸੇ ਸੀ ਆਪਾਂ ਨੂੰ, ਉਹ ਕਿਹੜੇ ਆ ਇਹਨਾਂ ਦੇ ਵਿੱਚੋਂ?
ਤੇ ਉਹ ਆ ਹੈਗੇ ਜੀ
ਹੂੰ
30 ਤੋਂ 35 ਕਿਲੋ ਲਗਭਗ ਇਹਨਾਂ ਦਾ weight ਹੈ।
ਇਹਨਾਂ ਦਾ weight 30 ਤੋਂ 35 ਕਿਲੋ ਆ।
ਹਾਂਜੀ, ਤੇ ਦੁੱਧ ਇਹਨਾਂ ਥੱਲੇ ਲਗਭਗ ਲੀਟਰ 1.5 ਲੀਟਰ ਦੁੱਧ ਹੈ। ਉਹਨਾਂ ਥੱਲੇ ਅਸੀਂ ਜਿਹੜਾ ਕੱਢਦੇ ਰਹੇ, ਅਸੀਂ ਹੁਣ ਦੁੱਧ ਦੀ ਜਿਵੇਂ ਅਸੀਂ ਚੁਆਈ ਕਰਨ ਲੱਗ ਗਏ, 3 ਤੋਂ 3.5 ਲੀਟਰ 24 ਘੰਟਿਆਂ ਦਾ ਦੁੱਧ ਹੁੰਦਾ ਸੀ।
ਵੀ ਜਿਹੜੇ ਜਾਨਵਰ ਆਪਾਂ ਮਥੁਰਾ ਤੋਂ ਲੈ ਕੇ ਆਏ ਆ, ਉਹਨਾਂ ਥੱਲੇ ਜਿਹੜਾ ਦੁੱਧ ਆ ਉਹ 3 ਲੀਟਰ ਹੈਗਾ, 3 ਲੀਟਰ ਤੋਂ ਪਲੱਸ ਆ।
3 ਲੀਟਰ ਤੋਂ ਪਲੱਸ ਹੈ ਜੀ, 3 ਲੀਟਰ ਤੋਂ ਪਲੱਸ ਹੈ,
ਤੇ ਆਪਣੇ ਲੋਕਲ ਜਾਨਵਰਾਂ ਦਾ ਇਹ ਲੀਟਰ 1.5 ਲੀਟਰ ਆ।
ਲੀਟਰ 1.5 ਲੀਟਰ ਜੀ। ਹਾਂਜੀ,
ਤੇ ਵਜਨ ਦੀ ਗੱਲ ਕਰੀਏ, ਜਿਵੇਂ ਮਥੁਰਾ ਵਾਲਿਆਂ ਦਾ ਵਜਨ ਕਿੰਨਾ ਕੁ ਤੇ ਇਹਨਾਂ ਦਾ ਵਜਨ ਕਿੰਨਾ ਕੁ
ਇਹਨਾਂ ਦਾ ਲਗਭਗ ਜੀ ਬੱਕਰੀ ਦਾ 50, 55 ਕਿਲੋ, 50 ਕਿਲੋ ਦੇ ਆਸ-ਪਾਸ ਹੈ ਜੀ।
ਮਥੁਰਾ ਵਾਲਿਆਂ ਦਾ?
ਹਾਂਜੀ,
ਤੇ ਦੂਜੇ ਆਪਣੇ ਲੋਕਲ ਜਾਨਵਰਾਂ ਦਾ
ਲੋਕਲ ਜੀ ਆਪਣੇ ਕੋਲ 30-35 ਕਿਲੋ ਦੀ weight ਦੇ ਹੈਗੇ ਆ।
30-35 ਕਿਲੋ। ਵੀ ਇਹ ਇਹਨਾਂ ਦੇ ਵਿੱਚ ਫਰਕ ਹੋ ਗਿਆ, ਹਨਾ?
ਹਾਂਜੀ, ਇਹ ਬਾਈ ਜੀ ਮੈਂ ਜਿਵੇਂ ਤੁਹਾਨੂੰ ਜਿਹੜਾ ਆਹ ਯੂਪੀ ਵਾਲੀਆਂ ਦਾ ਦੁੱਧ ਵਾਲਾ ਦੱਸਿਆ ਸੀ, ਇਹ ਅਸੀਂ 3 ਤੋਂ 3.5 ਲੀਟਰ ਅਸੀਂ ਇਹਨਾਂ ਦਾ ਕੀ ਹੈ ਵੀ ਕੱਢ ਕੇ ਫਿਰ ਅਸੀਂ ਬੱਚਿਆਂ ਨੂੰ ਪਿਆਉਂਦੇ ਆ।
ਠੀਕ ਹੈ ਜੀ। ਹਾਂਜੀ।
ਇਸ ਕਰਕੇ ਸਾਨੂੰ ਪਤਾ ਹੈ, ਵੈਸੇ ਤਾਂ ਆਪਾਂ ਕਦੇ ਕਿਸੇ ਬੱਕਰੀ ਦਾ ਕੱਢਿਆ ਨਹੀਂ, ਇਹਨਾਂ ਦਾ ਜ਼ਿਆਦਾ ਹੈ, ਫਿਰ ਇਹ ਕੰਟਰੋਲ 'ਚ ਪਿਆਈਦਾ ਵੀ ਬੱਚੇ ਨੂੰ ਜ਼ਿਆਦਾ ਪੀ ਕੇ ਵੀ ਕੋਈ ਦਿੱਕਤ ਨਾ ਆਵੇ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਤੇ ਵੈਸੇ ਆਪਣੇ ਵਾਲੀਆਂ ਜਿਹੜੀਆਂ ਨਾਰਮਲ ਬੱਕਰੀਆਂ, ਇਹਨਾਂ ਦੇ ਥੱਲੇ ਬੱਚੇ ਛੱਡੀ ਦੇ ਆ, ਕੋਈ ਚੱਕਰ ਨਹੀਂ।
ਹੁਣ ਜਿਵੇਂ ਤੁਸੀਂ ਆਪਾਂ ਨੂੰ ਖਰਚੇ ਦਾ ਦੱਸਿਆ ਵੀ ਆਪਣਾ 70,000 ਰੁਪਇਆ ਲੱਗ ਗਿਆ ਸੀ ਹਨਾ, ਤੇ ਇਹ ਵੀ 1.5 ਸਾਲ ਹੋ ਗਿਆ ਆਪਾਂ ਨੂੰ ਇਹ ਕੰਮ ਕਰਦੇ ਨੂੰ।
ਹਾਂਜੀ ਹਾਂਜੀ।
ਇਹਦੇ 1.5 ਸਾਲ ਦੇ ਵਿੱਚ ਵਿੱਚ ਵੀ ਇਹਨਾਂ ਦੇ ਉੱਤੇ ਉੱਤੇ ਕੀ ਖਰਚਾ ਆਇਆ ਇਹਨਾਂ ਦੀ ਖੁਰਾਕ ਤੇ, ਤੇ ਬਾਅਦ ਚ ਇਹਨਾਂ ਨੇ ਇਨਕਮ ਆਪਾਂ ਨੂੰ ਕਿਵੇਂ ਦਿੱਤੀ ਆ?
ਇਹਨਾਂ ਜੀ ਦੇਖੋ ਜੀ, 70,000 ਦੀਆਂ ਜਿਹੜੀਆਂ ਆਪਾਂ ਲਈਆਂ ਸੀ, ਲਾਗਤ ਸੀਗੀ ਆਪਣੀ ਜਿਹੜੀ ਅੱਜ ਤੋਂ 1.5 ਤੋਂ 2 ਸਾਲਾਂ ਦੇ ਵਿੱਚ ਵਿੱਚ ਟਾਈਮ ਹੋ ਗਿਆ, ਉਹ ਜਿਹੜੀ ਹੈਗੀ ਹੈ ਇਹਨਾਂ ਤੋਂ ਆਪਾਂ 1.25 ਲੱਖ ਦੇ ਜਾਨਵਰ ਆਪਾਂ ਵੇਚਤੇ, ਸੇਲ ਕਰਤੇ।
ਹਾਂਜੀ। ਹੂੰ ਹੂੰ
ਤੇ ਜਿਹੜੇ ਆਪਣੇ ਕੋਲੇ ਹੁਣ ਫਿਲਹਾਲ ਉਹਨਾਂ ਚੋਂ ਜਿਹੜੇ ਖੜੇ ਆ, ਉਹ 1.25 ਲੱਖ ਦੇ ਹੀ ਹੁਣ ਹੈਗੇ ਆ
ਹੂੰ ਠੀਕ ਹੈ।
ਉਹਨਾਂ ਜਾਨਵਰਾਂ ਦੇ ਜਿਹੜੇ ਹੈਗੇ। ਇਹ ਜਿਹੜੇ ਦੂਸਰੇ ਹੈਗੇ ਇਹ ਅਲੱਗ ਹੈ, ਤਿੰਨ ਤਿੰਨ ਜਾਨਵਰ ਜਿਹੜੇ ਵੱਡੇ ਆ ਇਹ ਅਲੱਗ ਹੈ।
ਹੂੰ
ਇਸ ਤੋਂ ਇਲਾਵਾ ਆਪਣੇ ਕੋਲੇ ਮੈਕਸਿਮਮ 1.25 ਲੱਖ ਰੁਪਏ ਦੇ ਜਾਨਵਰ ਹੈ।
ਤੇ ਫਿਰ ਇਹਦੇ ਵਿੱਚ ਆਪਣੀ ਜਿਹੜੀ ਇਨਕਮ ਆ ਉਹ ਹੁੰਦੀ ਕਿਵੇਂ ਆ, ਵੀ ਇਹਦੀ ਮਾਰਕੀਟਿੰਗ ਕਿੱਥੇ ਆ, ਕਿੱਥੇ ਤੁਸੀਂ ਮਾਰਕੀਟਿੰਗ ਕਰਦੇ ਹੋ, ਕਿਸ ਤਰੀਕੇ ਨਾਲ ਇਹਦੀ ਇਨਕਮ ਹੁੰਦੀ ਹੈ ਇਸ ਕੰਮ ਦੇ ਵਿੱਚ?
ਇਨਕਮ ਜੀ ਇਹਨਾਂ ਦੇ ਆਪਾਂ ਤਾਂ ਵੱਡੀ ਬੱਕਰੀ ਤਾਂ ਨਹੀਂ ਫਿਲਹਾਲ ਕਦੇ ਸੇਲ ਕੀਤੀ, ਜੇ ਕਰਦੇ ਆ ਤਾਂ ਬਹੁਤ ਘੱਟ ਹੈ ਚਾਂਸ ਹੈ।
ਹੂੰ ਹੂੰ
ਤੇ ਫਿਲਹਾਲ ਇਹਨਾਂ ਦੇ ਬੱਚੇ ਆਪਾਂ ਸੇਲ ਕਰੀਦੇ ਆ ਜੀ।
ਠੀਕ ਹੈ।
ਤੇ ਵੇਚਣਾ ਕੋਈ ਔਖਾ ਨਹੀਂ ਜੀ, ਜੇ ਆਪਣੇ ਕੋਲੇ ਬਰੀਡ ਹੈ ਤਾਂ ਆਪਣਾ ਜਾਨਵਰ ਆਪਾਂ ਕਦੇ ਕਿਸੇ ਕੋਲੇ ਵੇਚਣ ਨਹੀਂ ਗਏ, ਆਪਣਾ ਘਰੋਂ ਵਿਕਦਾ।
ਹੂੰ ਘਰੋਂ ਆਪਣਾ ਵਿਕ ਜਾਂਦਾ।
ਹਾਂਜੀ, ਸੇਲ ਹੋ ਜਾਂਦਾ।
ਠੀਕ ਹੈ ਜੀ। ਬਾਈ ਜੀ, ਜਿਵੇਂ ਹੁਣ ਕੋਈ ਬੰਦਾ 2-3 ਬੱਕਰੀਆਂ ਤੋਂ ਇਹ ਕੰਮ ਸ਼ੁਰੂ ਕਰੇ, ਤੇ ਇਹ ਬੱਕਰੀਆਂ ਫਿਰ ਵੀ ਕਿੰਨੇ ਟਾਈਮ ਤੋਂ ਸੂ ਪੈਂਦੀਆਂ, ਤੇ ਇਹਨਾਂ ਦਾ ਜਿਹੜੇ ਬੱਚੇ ਹੁੰਦੇ ਆ ਉਹ ਆਪਾਂ ਕਿੰਨੀ ਕੁ ਏਜ ਦੇ ਵਿੱਚ ਸੇਲ ਕਰ ਸਕਦੇ ਆ, ਤੇ ਉਹ ਕਿੰਨੀ ਕੁ ਕੀਮਤ, ਜਿਵੇਂ ਤੁਸੀਂ ਦੱਸਿਆ ਵੀ ਅਸੀਂ 8-9 ਹਜ਼ਾਰ ਦੀ ਇੱਕ ਬੱਕਰੀ ਲੈ ਕੇ ਆਏ ਸੀ, ਉਹਦਾ ਬੱਚਾ ਕਿੰਨੇ ਕੁ ਰੁਪਈਆਂ ਦਾ ਵਿਕ ਜਾਂਦਾ ਫਿਰ?
ਹਾਂਜੀ ਹਾਂਜੀ। ਇਹ ਜੀ ਅਸੀਂ ਦੁੱਧੋਂ ਜਿਹੜੇ ਦੁੱਧੋਂ ਟਲ ਜਾਂਦੇ ਆ ਲਗਭਗ 2.5-3 ਮਹੀਨਿਆਂ ਤੋਂ ਬਾਅਦ ਚ ਦੁੱਧ ਤੋਂ ਜਿਵੇਂ ਹਟ ਜਾਂਦੇ ਆ, ਉਹ ਅਸੀਂ ਇਹਦਾ ਜਿਹੜਾ 8-9 ਹਜ਼ਾਰ ਦੀ ਜਿਹੜੀ ਲੋਕਲ ਬੱਕਰੀ ਸੀ, ਇਹਦਾ ਆਪਾਂ 4 ਤੋਂ 5-5 ਹਜ਼ਾਰ ਦੇ ਆਸ-ਪਾਸ ਸੇਲ ਕਰ ਦਈਦਾ ਸੀ।
ਹੂੰ ਠੀਕ ਹੈ। 4 ਤੋਂ 5 ਹਜ਼ਾਰ ਦੇ ਵਿੱਚ ਹਨਾ।
ਹਾਂਜੀ
ਤੇ ਜੇ ਆਪਾਂ ਫਿਰ ਇਹਦੀ ਬੱਕਰੀ ਦੀ ਖੁਰਾਕ ਦੀ ਗੱਲ ਕਰੀਏ, ਇੱਕ ਦਿਨ ਦੀ ਗੱਲ ਕਰੀਏ ਆਪਾਂ, ਇਹਦੀ ਖੁਰਾਕ ਕਿਸ ਹਿਸਾਬ ਨਾਲ ਰਹਿੰਦੀ, ਆਪਾਂ ਮੈਨੇਜਮੈਂਟ ਕਿਵੇਂ ਰੱਖਣੀ ਆ ਉਹਦੀ, ਵੀ ਇੱਕ ਦਿਨ ਚ ਕਿੰਨਾ ਕੁ ਇਹ ਖਰਚਾ ਖਾ ਜਾਂਦੀ ਹੈ, ਕੀ ਖਾਂਦੀ ਹੈ ਇਹ?
ਹਾਂਜੀ। ਇਹ ਜੀ ਆਪਾਂ ਜਿਵੇਂ ਖੇਤੀਬਾੜੀ ਜਿਵੇਂ ਕਰਦੇ ਆ, ਆਪਣਾ ਨੀਰਾ ਪੱਠਾ ਆਪਦਾ, ਤੇ ਆਪਾਂ ਲਗਭਗ ਇਹਨਾਂ ਨੂੰ ਵੱਡਾ ਛੋਟਾ ਕਰਕੇ 200 ਗ੍ਰਾਮ ਦੇ ਆਸ-ਪਾਸ ਇਹਨਾਂ ਨੂੰ ਦਾਣਾ ਆਪਣਾ ਘਰ ਦਾ ਜਿਵੇਂ ਬਣਾਇਆ ਹੋਇਆ, ਉਹ ਆਪਾਂ ਪਾਉਂਦੇ ਹੁੰਦੇ ਹਾਂ।
ਹੂੰ ਹੂੰ ਠੀਕ ਹੈ। ਵੀ ਦਾਣਾ ਪਾਉਣੇ ਆ ਤੇ ਬਾਕੀ ਜਿਹੜਾ ਆਪਣੇ ਪੱਠਾ ਨੀਰਾ ਹੁੰਦਾ ਜਾਂ ਉਹ ਆਪਾਂ ਪਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ। ਹਰਾ ਪੱਠਾ ਪਾਈਦਾ ਤੇ ਉਸ ਤੋਂ ਬਾਅਦ ਜਿਵੇਂ ਨੀਰਾ ਗੁਆਰੇ ਦਾ।
ਹੂੰ ਤੇ ਇੱਕ ਬਾਈ ਜੀ, ਜਿਵੇਂ ਹੁਣ ਤੁਸੀਂ ਖਰਚਾ ਵੀ ਦੱਸਤਾ, ਖੁਰਾਕ ਵੀ ਦੱਸਤੀ ਹਨਾ, ਤੇ ਇਹਨਾਂ ਦੇ ਵਿੱਚ ਸਮੱਸਿਆਵਾਂ ਵੀ ਆਉਂਦੀਆਂ ਜਿਵੇਂ ਰਿਪੀਟ ਹੋਣ ਵਾਲੀਆਂ, ਜਿਵੇਂ ਪਸ਼ੂਆਂ 'ਚ ਆ ਜਾਂਦੀਆਂ, ਬੱਕਰੀਆਂ 'ਚ ਵੀ ਇਹ ਸਮੱਸਿਆ ਆ ਜਾਂਦੀਆਂ?
ਹਾਂਜੀ ਜੀ, ਆਉਂਦੀਆਂ ਹੋਣੀਆਂ, ਵੈਸੇ ਸਾਡੇ ਕੋਲੇ ਕਦੇ ਆਈ ਨਹੀਂ ਵੀ ਜਿਵੇਂ ਆਪਣੀ ਖੁਰਾਕ ਹੈ ਘਰ ਦੀ ਹੈਗੀ ਖੁਰਾਕ, ਦਾਣਾ ਹੈ ਜਾਂ ਫੀਡ ਹੈ, ਜਾਂ ਵੈਸੇ ਕੋਈ ਹਰਾ ਜਾਂ ਪੱਠਾ, ਸਭ ਕੁਝ ਆਪਣੇ ਘਰ ਦੀ, ਆਪਣੇ ਕਦੇ ਕੋਈ ਦਿੱਕਤ ਨਹੀਂ ਨਹੀਂ ਜੀ, ਆਪਣੇ ਕੋਲੇ ਨਹੀਂ।
ਹੂੰ ਹੂੰ ਵੀ ਆਪਣੇ ਕੋਲੇ ਇਹ ਸਮੱਸਿਆ ਆਈ ਨਹੀਂ, ਕਿਉਂਕਿ ਆਪਾਂ ਜਿਹੜਾ ਨੀਰਾ ਪੱਠਾ ਹੈ ਜਾਂ ਫੀਡ ਆ ਉਹ ਆਪਾਂ ਘਰ ਦੀ ਪਾਉਣੇ ਆ, ਹਨਾ?
ਫੀਡ ਹੈ, ਹਾਂਜੀ, ਘਰ ਦਾ ਪਾਉਂਦੇ, ਹਾਂਜੀ।
ਠੀਕ ਹੈ ਜੀ। ਬਾਈ ਜੀ, ਜਿਵੇਂ ਹੁਣ ਇਹਦੇ ਵਿੱਚ ਆਪਣੀਆਂ ਜਿਹੜੀਆਂ ਬੱਕਰੀਆਂ, ਇਹ ਸਾਲ ਦੇ ਵਿੱਚ ਕਿੰਨੇ ਵਾਰੀ ਸੂ ਪੈਂਦੀਆਂ ਤੇ ਇਹਨਾਂ ਦੀ ਇਨਕਮ ਕਦੋਂ ਤੋਂ ਸਟਾਰਟ ਹੋਣ ਲੱਗ ਜਾਂਦੀ ਹੈ?
ਹਾਂਜੀ, ਇਹ ਬਾਈ ਜੀ ਲਗਭਗ ਜਿਵੇਂ ਆਪਣੀ ਬੱਕਰੀ ਹੈਗੀ ਹੈ, ਜਿਵੇਂ ਅੱਜ ਸੂਈ ਹੈ, ਇਹ ਲਗਭਗ ਵੈਸੇ ਤਾਂ ਆਪਣੇ ਆਪ ਜਿਵੇਂ ਬਰੀਡਰ ਵਿੱਚ ਜਿਵੇਂ ਆਪਾਂ ਛੱਡਦੇ ਹਾਂ, ਇਹ 20-22 ਦਿਨਾਂ ਬਾਅਦ 'ਚ ਦੁਬਾਰੇ ਕ੍ਰਾਸ ਹੋ ਜਾਂਦੀ। ਵੈਸੇ ਅਸੀਂ ਕਰਾਉਂਦੇ ਨਹੀਂਗੇ ਇਹਨੂੰ, ਵੀ ਅਸੀਂ ਥੋੜ੍ਹਾ ਟਾਈਮ ਵਿੱਚ ਪਾ ਦਿੰਦੇ ਵੀ ਬੱਕਰੀ ਦੀ ਕੋਈ ਸਿਹਤ ਠੀਕ ਹੋ ਜੇ ਜਾਂ ਬੱਚੇ ਵੀ ਫਿਰ ਦੁੱਧ ਨਾਲ ਵਧੀਆ ਪਲ ਜਾਣ, ਤਾਂ ਕਰਕੇ ਅਸੀਂ 3 ਮਹੀਨੇ ਵੇਟ ਵਿੱਚ ਗੈਪ ਦੇ ਕੇ, ਵੈਸੇ ਸਾਲ 'ਚ 2 ਵਾਰੀ ਸੂ ਪੈਂਦੀ ਹੈ।
ਹਾਂਜੀ,
ਵੈਸੇ
ਸਾਲ ਦੇ ਵਿੱਚ ਇਹ ਦੋ ਵਾਰੀ ਸੂ ਪੈਂਦੀ ਹੈ।
ਸੂ ਪੈਂਦੀ ਹੈ।
ਤੇ ਜਿਵੇਂ ਕਿਸੇ ਬੰਦੇ ਨੇ ਬੱਕਰੀਆਂ ਲੈ ਕੇ ਆਂਦੀਆਂ, ਉਹ ਆਪਾਂ ਨੂੰ ਇਨਕਮ ਕਦੋਂ ਸਟਾਰਟ ਦੇਣ ਲੱਗ ਜੂਗੀ ਇਨਕਮ?
ਇਨਕਮ ਜੀ ਜਿਵੇਂ ਸੂਈ ਹੋਈ ਲਈ ਜਾਂ ਸੂਣ ਵਾਲੀ ਲਈ ਤੇ ਉਹਨੇ ਬੱਚਿਆਂ ਤੋਂ ਹੀ ਆਪਾਂ ਨੂੰ ਪ੍ਰੋਫਿਟ ਹੋਣਾ ਹੈ ਜੀ। ਜਿਵੇਂ ਆਪਾਂ ਤਾਂ ਬੱਚਾ ਵੇਚ ਸਕਦੇ ਹਾਂ, ਜਿਵੇਂ 3 ਮਹੀਨੇ ਦਾ 4 ਮਹੀਨੇ ਦਾ ਦੁੱਧੋਂ ਟਲਿਆ ਹੋਇਆ ਬੱਚਾ ਹੀ ਦੇਣਾ ਚਾਹੀਦਾ ਤੇ ਲੈਣਾ ਵੀ ਦੁੱਧੋਂ ਟਲਿਆ ਹੋਇਆ ਬੱਚਾ ਲੈਣਾ ਚਾਹੀਦਾ ਜੀ।
ਠੀਕ ਹੈ।
ਦੁੱਧ ਤੋਂ ਜਿਵੇਂ ਲੱਗਿਆ ਹੋਇਆ ਬੱਚਾ ਨਹੀਂ ਬਹਾਲ ਨਹੀਂ ਹੁੰਦਾ।
ਨਹੀਂ ਤੇ ਜੇ ਕੋਈ ਵੀ ਵੀਰ ਆਪਣੇ ਤੋਂ ਇਹ ਬੱਕਰੀਆਂ ਖਰੀਦਣਾ ਚਾਹਵੇ, ਕੰਮ ਸ਼ੁਰੂ ਕਰਨ ਵਾਸਤੇ ਕਹਿ ਲਈਏ ਜਾਂ ਆਪਾਂ ਕਿਵੇਂ ਕਿਸੇ ਵੀ ਪਰਪਸ ਤੋਂ, ਤੇ ਉਹ ਫਿਰ ਆਪਣੇ ਤਾਈਂ ਕਿਵੇਂ ਕੰਟੈਕਟ ਕਰੇ?
ਹਾਂਜੀ।
ਆਪਣਾ ਕੀ ਇਸ ਮੋਬਾਈਲ ਨੰਬਰ ਆਪਣਾ ਕੀ ਆਉਣਾ?
ਇਹ ਜੀ ਆਪਣੇ ਕੋਲੇ ਵੈਸੇ ਸੇਲ ਵਾਸਤੇ ਕੋਈ ਬਹੁਤਾ ਜਾਨਵਰ ਨਹੀਂ ਹੁੰਦੇਗੇ, ਇੱਕ ਦੋ ਜਿਵੇਂ ਕੋਈ ਸ਼ੌਂਕ ਵਾਲਾ ਜਾਂ ਕੋਈ ਨਵੇਂ ਕੰਮ ਵਾਲਾ ਇੱਕ ਦੋ ਜਾਨਵਰ ਲੈਣਾ ਚਾਹੁੰਦਾ, ਆਪਾਂ ਦੇ ਦਿੰਨੇ ਹੁੰਦੇ ਆ। ਤੇ ਉਸ ਵਾਸਤੇ ਆਪਣੇ ਨਾਲ ਕੰਟੈਕਟ ਕਰ ਸਕਦਾ। ਨੰਬਰ ਹੈ ਜੀ 81042 13658,
81042 13658।
13658। ਹਾਂਜੀ।
ਤੇ ਬਾਈ ਜੀ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਦੇ ਉੱਤੇ ਦੇ ਦਾਂਗੇ, ਤੁਸੀਂ ਇਹਨਾਂ ਤੋਂ ਜਾਣਕਾਰੀ ਵੀ ਲੈ ਸਕਦੇ ਹੋ ਬੱਕਰੀਆਂ ਬਾਰੇ, ਤੇ ਬਾਕੀ ਸੇਲ ਪਰਚੇਜ ਦਾ ਜਿਹੜਾ ਕੰਮ ਹੈ ਉਹਦੇ ਵਾਸਤੇ ਵੀ ਤੁਸੀਂ ਇਹਨਾਂ ਤੋਂ ਪੁੱਛ ਸਕਦੇ ਹੋ। ਤੇ ਹੁਣ ਬਾਈ ਜੀ, ਜਿਵੇਂ ਆ ਖੁਰਨੀ ਆ, ਇਹ ਖੁਰਨੀ ਦੇ ਉੱਤੇ ਤੁਸੀਂ ਇਹ ਚੀਜ਼ ਕਾਹਤੋਂ ਲਾਈ ਆ?
ਇਹ ਚੀਜ਼ ਜੀ ਇਹਦੇ ਨਾਲ ਆਪਣੀ ਵੇਸਟੇਜ ਘਟ ਜਾਂਦੀ ਹੈ ਵੀ ਜਿਵੇਂ ਛੋਟਾ ਜਾਨਵਰ ਹੈ, ਇਹਦੇ ਵਿੱਚ ਪੈਰ ਨਹੀਂ ਰੱਖਦਾ, ਵਿੱਚ ਮਿੰਗਣ ਪਿਸ਼ਾਬ ਨਹੀਂ ਕਰਦਾ, ਇਹਦੇ ਨਾਲ ਆਪਣੀ ਵੇਸਟੇਜ ਕਾਫੀ ਕੰਟਰੋਲ ਹੋ ਜਾਂਦੀ, ਵੀ ਕਹਿਣ ਦਾ ਮਤਲਬ ਘਟ ਜਾਂਦੀ ਹੈ।
ਵੀ ਇਹ ਇਹਨਾਂ ਵਾਸਤੇ ਲਾਈ ਹੈ ਵੀ ਇਹ ਖੁਰਨੀ ਦੇ ਵਿੱਚ ਨਾ ਵੜ ਸਕਣ।
ਹਾਂਜੀ, ਵਿੱਚ ਨਾ ਵੜ ਸਕਣ।
ਠੀਕ ਹੈ ਜੀ। ਤੇ ਬਾਈ ਜੀ, ਜਿਵੇਂ ਆਪਣੇ ਕੋਲੇ ਆਹ ਬਰੀਡਰ ਆ, ਹਨਾ, ਇਹ ਘੋਨੇ ਵੀ ਹੁੰਦੇ ਆ ਤੇ ਚਿੱਟੀ ਅੱਖ ਵਾਲੇ ਵੀ ਹੁੰਦੇ ਆ, ਤੇ ਆਪਾਂ ਫਿਰ ਇਹ ਸਿੰਗਾਂ ਵਾਲਾ ਕਿਉਂ ਲੈ ਕੇ ਆਏ, ਕੀ ਕਾਰਨ ਹੈ ਇਹਦੇ ਪਿੱਛੇ?
ਹਾਂਜੀ। ਹਾਂਜੀ। ਇਹ ਜੀ ਅਸੀਂ ਥੋੜ੍ਹਾ ਜਿਵੇਂ ਪਿਓਰਿਟੀ ਕੰਨੀ ਗਏ, ਜਿਵੇਂ ਚਿੱਟੀ ਅੱਖ ਦਾ ਜਾਂ ਚਿੱਟਾ ਹੈ ਤੇ ਉਹਨੂੰ ਆਪਾਂ ਵੈਸੇ ਨਹੀਂ ਪਿਓਰ ਨਹੀਂ ਕਹਿ ਸਕਦੇ, ਜਾਂ ਕਿਸੇ 'ਚ ਕ੍ਰੋਸ ਹੋ ਸਕਦਾ, ਉਹ ਕ੍ਰੋਸ ਹੈਗਾ। ਤੇ ਇਹ ਰਿਸਰਚ ਸੈਂਟਰ ਦਾ ਹੈਗਾ ਤੇ ਸਿੰਗਾਂ ਵਾਲਾ ਮੇਨ ਉੱਥੋਂ ਦੀ ਇਹ ਨਸਲ ਹੈਗੀ ਬਰਬਰੀ।
ਠੀਕ ਹੈ।
ਇਸ ਕਰਕੇ ਅਸੀਂ ਉੱਥੋਂ ਲੈ ਕੇ ਆਏ ਜਿਹੜਾ ਜਾਨਵਰ, 3 ਜਾਨਵਰ ਜਿਵੇਂ ਲੈ ਕੇ ਆਏ, ਅਸੀਂ ਪਿਓਰ ਤੇ ਕੰਮ ਕਰਨਾ, ਸਾਡਾ ਬਰੀਡਿੰਗ ਦਾ ਜਿਵੇਂ ਕੰਮ ਹੈ, ਕੋਈ ਸੇਲ ਪਰਚੇਜ ਦਾ ਕੰਮ ਹੈ ਨਹੀਂ। ਅਸੀਂ ਕੋਈ ਬਾਹਰੋਂ ਲਿਆ ਕੇ ਕੋਈ ਜਾਨਵਰ ਨਹੀਂ ਵੇਚਣਾ, ਤੇ ਬਰੀਡਿੰਗ ਦਾ ਜਿਵੇਂ ਲੰਮਾ ਲੈ ਕੇ ਜਾਣਾ ਸੀ, ਤਾਂ ਕਰਕੇ ਅਸੀਂ ਉੱਥੋਂ ਜਾਨਵਰ ਲੈ ਕੇ ਆਏ ਸੀ।
ਤੇ ਜਿਵੇਂ ਤੁਸੀਂ ਪਹਿਲਾਂ ਆਪਾਂ ਨੂੰ ਲੋਕਲ ਐਨੀਮਲ ਦੱਸੇ ਸੀ ਹਨਾ, ਵੀ ਉਹਨਾਂ ਤੇ ਆਪਣਾ 70,000 ਰੁਪਏ ਖਰਚਾ ਆ ਗਿਆ ਸੀ।
ਹਾਂਜੀ।
ਤੇ ਫਿਰ ਤੁਸੀਂ ਇਹ ਚਾਰ ਜਾਨਵਰ ਲੈ ਕੇ, ਚਾਰ ਹੀ ਲੈ ਕੇ ਆਏ ਨਾ ਮਥੁਰਾ ਤੋਂ?
ਨਹੀਂ ਜੀ, ਇਹ ਤਿੰਨ ਜਾਨਵਰ ਸੀ, ਪਿੱਛੇ ਤਿੰਨ ਬੱਚੇ ਸੀ।
ਤਿੰਨ ਜਾਨਵਰ। ਹਾਂ, ਤੇ ਇਹਨਾਂ ਤੇ ਫਿਰ ਤੁਸੀਂ ਇੰਨਾ ਇਨਵੈਸਟ ਕਿਵੇਂ ਕੀਤਾ? ਵੀ ਤੁਸੀਂ ਦੱਸਿਆ ਸੀ ਵੀ ਆਪਣੇ ਕਿੰਨੇ ਪੈਸੇ ਲੱਗ ਗਏ ਸੀ ਆਪਣੇ?
ਹਾਂਜੀ, ਇਹ 1 ਲੱਖ ਜਿਵੇਂ 16,000 ਮੈਂ ਤੁਹਾਨੂੰ ਦੱਸਿਆ। ਇਹ ਜੀ ਰਿਕਾਰਡਡ ਐਨੀਮਲ ਹੈ, ਜਿਵੇਂ ਦੇਖੋ ਇਹਦੇ ਕੰਨ ਦੇ ਅੰਦਰ ਟੈਗ ਹੈਗਾ, ਟੈਗ ਲੱਗਿਆ ਹੋਇਆ। ਇਸ ਕਰਕੇ ਅਸੀਂ ਨਸਲ ਤੇ ਸੁਧਾਰ ਜਿਵੇਂ ਕਰਨਾ ਸੀ, ਇਸ ਕਰਕੇ ਅਸੀਂ ਇਹਨਾਂ ਤੇ ਇੰਨਾ ਪੈਸਾ ਜਿਹੜਾ ਇਨਵੈਸਟ ਕੀਤਾ।
ਠੀਕ ਹੈ, ਵੀ ਨਸਲ ਸੁਧਾਰ ਵਾਸਤੇ ਹੀ ਆਪਾਂ ਜਿਹੜਾ ਇੰਨਾ ਇਨਵੈਸਟਮੈਂਟ ਇਹਨਾਂ ਤੇ ਕੀਤਾ, ਠੀਕ ਹੈ।
ਤੇ ਹਾਂਜੀ ਹਾਂਜੀ ਹਾਂਜੀ, ਨਸਲ ਸੁਧਾਰ ਵਾਸਤੇ ਕੀਤਾ ਜੀ।
ਲਓ ਜੀ, ਉਮੀਦ ਕਰਦੇ ਹਾਂ ਵੀ ਤੁਹਾਨੂੰ ਸਾਰੀ ਜਾਣਕਾਰੀ ਆਪਣੀ ਵੀਡੀਓ ਦੇ ਥਰੂ ਮਿਲ ਗਈ ਹੋਣੀ ਹੈ। ਬਾਕੀ ਜੇ ਕੋਈ ਜਾਣਕਾਰੀ ਰਹਿ ਗਈ ਹੋਵੇ, ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਆਪਦੀ ਰਾਏ ਰੱਖ ਸਕਦੇ ਹੋ। ਤੇ ਬਾਕੀ ਆਪਾਂ ਬਾਈ ਦਾ ਨੰਬਰ ਵੀ ਦਿੱਤਾ ਹੈ, ਤੇ ਨੰਬਰ ਤੇ ਤੁਸੀਂ ਕਦੋਂ ਵੀ ਕਾਲ ਕਰਕੇ ਬੱਕਰੀਆਂ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ ਤੇ ਇਹਨਾਂ ਦੀ ਬਰੀਡ ਬਾਰੇ ਵੀ ਪੁੱਛ ਸਕਦੇ ਹੋ ਇਹਨਾਂ ਨੂੰ, ਹਨਾ। ਤੇ ਆਪਣੀ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ ਐਸੇ ਹੀ ਕਿਸੇ ਜਾਣਕਾਰੀ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।